ਪੁੱਤ ਮੈਂ ਕੀ ਪੀ ਲਾਂ ਜ਼ਹਿਰ ਦੀ ਪਿਆਲਾ ਬਾਛੜਿਆ। ਹਾਏ ਵੇ ਪੁੱਤ, ਤੂੰ ਦੁਸ਼ਮਣਾਂ ਦੀ ਜਾਨ ਲੈ ਜਾਂਦਾ ਬਾਛੜਿਆ। ਹਾਏ ਵੇ ਬਾਮਾ ਮਾਗਰਾ, ਵੇ ਪੁੱਤ ਮੇਰੀ ਜਾਨ ਗਵਾਤੀ ਬਾਛੜਿਆ।
ਬਸ ਮਾੜਾ ਇੱਧਰ।
ਵੇ ਪੁੱਤ, ਤੇ ਵੈਰੀਆਂ ਨੂੰ ਕੀ ਖਿਆ ਗਿਆ ਬਾਛੜਿਆ। ਹਾਏ।
ਤਾਂ ਰੇਲ ਗੱਡੀ ਥੱਲੇ ਆ ਕੇ ਇੱਕ ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਉਸ ਤੋਂ ਪਹਿਲਾਂ ਆਪਣੀ ਲਾਈਵ ਵੀਡੀਓ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦਾ ਨਾਂ ਲੈਂਦਾ ਹੋਇਆ ਨਜ਼ਰ ਆਉਂਦਾ ਹੈ ਕਿ ਰਾਜੂ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਰਿਹਾ। ਦਰਅਸਲ ਮਾਮਲੇ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਨਸ਼ਾ ਕਰਨ ਦਾ ਆਦੀ ਹੈ ਅਤੇ ਲਗਾਤਾਰ ਭਰੀ ਪੰਚਾਇਤ ਦੇ ਵਿੱਚ ਜਿਹੜਾ ਪਿਓ ਨੂੰ ਜ਼ਲੀਲ ਕੀਤਾ ਜਾ ਰਿਹਾ ਸੀ ਅਤੇ ਇਸ ਬੇਇੱਜ਼ਤੀ ਨੂੰ ਨਾ ਸਹਾਰਦਿਆਂ ਹੋਇਆ ਇਸ ਨੌਜਵਾਨ ਨੇ ਰੇਲ ਗੱਡੀ ਹੇਠਾਂ ਆ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਿਆ। ਫਿਲਹਾਲ ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਜਦੋਂ ਘਰਦਿਆਂ ਨੂੰ ਇਸ ਬਾਬਤ ਸੂਚਨਾ ਮਿਲਦੀ ਹੈ ਕਿ ਉਹਨਾਂ ਦੇ ਪੁੱਤ ਦੀ ਇਸ ਤਰ੍ਹਾਂ ਮੌਤ ਹੋ ਚੁੱਕੀ ਹੈ, ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਕਿਸ ਤਰ੍ਹਾਂ ਰੋ ਰਹੀ ਹੈ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਲੇਜਾ ਚੀਰ ਦੇਣਗੀਆਂ ਤਸਵੀਰਾਂ, ਕਿਸ ਤਰ੍ਹਾਂ ਮਾਂ ਭਾਵੁਕ ਹੁੰਦੀ ਹੋਈ ਨਜ਼ਰ ਆ ਰਹੀ ਹੈ ਅਤੇ ਨਾਲ ਹੀ ਦੋਸ਼ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਉਸਦੇ ਪੁੱਤ ਨੂੰ ਅਤੇ ਉਸਦੇ ਘਰ ਵਾਲੇ ਨੂੰ ਭਰੀ ਪੰਚਾਇਤ ਦੇ ਵਿੱਚ ਜ਼ਲੀਲ ਕੀਤਾ ਗਿਆ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਨੂੰ ਲੈ ਕੇ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਬਰਨਾਲਾ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਆਪਣੇ ਸਾਥੀ ਦੇ ਨਾਲ ਮਿਲ ਕੇ ਨਸ਼ਾ ਕਰਨ ਦਾ ਆਦੀ ਸੀ ਅਤੇ ਪੰਚਾਇਤ ਦੇ ਮੈਂਬਰ ਵੱਲੋਂ ਨੌਜਵਾਨ ਦੇ ਪਿਤਾ ਨੂੰ ਜ਼ਲੀਲ ਕਰਨ ਤੇ ਨੌਜਵਾਨ ਵੱਲੋਂ ਆਪਣੇ ਪਿਤਾ ਦੀ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਵੀਡੀਓ ਬਣਾ ਕੇ ਟ੍ਰੇਨ ਦੇ ਥੱਲੇ ਆ ਕੇ ਖੁਦਕੁਸ਼ੀ ਕਰ ਲਈ ਹੈ। ਦਰਅਸਲ ਤੁਹਾਨੂੰ ਦੱਸਨੇ ਕਿ ਇਸ ਨੌਜਵਾਨ ਦੀ ਉਮਰ ਮਹਿਜ਼ 23 ਸਾਲਾਂ ਦੀ ਦੱਸੀ ਜਾ ਰਹੀ ਸੀ। ਸਤਪਾਲ ਸਿੰਘ ਉਸ ਦਾ ਨਾਮ ਸੀ, ਜੋ ਨਸ਼ਾ ਕਰਨ ਦਾ ਆਦੀ ਸੀ ਅਤੇ ਬੀਤੇ ਦਿਨ ਉਸ ਵੱਲੋਂ ਆਪਣੇ ਦੋਸਤ ਅਮਨਦੀਪ ਸਿੰਘ ਦੇ ਨਾਲ ਮਿਲ ਕੇ ਨਸ਼ਾ ਕੀਤਾ ਗਿਆ ਸੀ, ਜਿਸ ਦਾ ਪਤਾ ਉਸਦੇ ਨਜ਼ਦੀਕੀ ਰਿਸ਼ਤੇਦਾਰ ਨੂੰ ਲੱਗਦਾ ਹੈ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਸਤਪਾਲ ਸਿੰਘ ਦੇ ਪਿਤਾ ਨੂੰ ਬਾਰ-ਬਾਰ ਪੰਚਾਇਤ ਦੇ ਵਿੱਚ ਬੁਲਾ ਕੇ ਜ਼ਲੀਲ ਕੀਤਾ ਗਿਆ। ਉਸ ਦੌਰਾਨ ਪੰਚਾਇਤ ਦੇ ਵਿੱਚ ਸਮਝੌਤਾ ਵੀ ਹੋ ਜਾਂਦਾ ਹੈ, ਪਰ ਫਿਰ ਤੋਂ ਪਿਓ ਨੂੰ ਫੋਨ ਕਰਕੇ ਪੰਚਾਇਤ ਦੇ ਵਿੱਚ ਬੁਲਾਇਆ ਜਾਂਦਾ ਹੈ, ਜਿੱਥੇ ਕਾਫੀ ਲੋਕਾਂ ਦਾ ਇਕੱਠ ਵੀ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੇਰਾ ਮੁੰਡਾ ਨਸ਼ਾ ਕਰਦਾ ਹੈ। ਇੱਥੋਂ ਤੱਕ ਪਿਓ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਆਪਣੀ ਪੱਗ ਤੁਹਾਡੇ ਪੈਰਾਂ ਥੱਲੇ ਵੀ ਰੱਖ ਦਿੰਨਾ, ਮੇਰਾ ਮੂੰਹ ਵੀ ਕਾਲਾ ਕੀਤਾ ਜਾਵੇ ਤੇ ਮੇਰੇ ਗਲੇ ਦੇ ਵਿੱਚ ਜੁੱਤੀਆਂ ਪਾਈ ਜਾਣ ਅਤੇ ਮੇਰੇ ਮੁੰਡੇ ਦੀ ਜੇ ਮੁੜ ਕੇ ਅਜਿਹਾ ਕੀਤਾ ਤਾਂ ਫਿਰ ਵੀ। ਪਰ ਭਰੀ ਪੰਚਾਇਤ ਦੇ ਵਿੱਚ ਉਸ ਨੂੰ ਜ਼ਲੀਲ ਕੀਤਾ ਗਿਆ ਅਤੇ ਉਸ ਤੋਂ ਬਾਅਦ ਪਿਓ ਵੱਲੋਂ ਆ ਕੇ ਆਪਣੇ ਪੁੱਤ ਨੂੰ ਵੀ ਕਿਹਾ ਗਿਆ ਕਿ ਪੁੱਤ ਨਸ਼ਾ ਨਾ ਕਰ, ਪਰ ਇਸ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਕਿ ਕਿਸ ਤਰ੍ਹਾਂ ਭਰੀ ਪੰਚਾਇਤ ਦੇ ਵਿੱਚ ਉਸਦੇ ਪਿਓ ਦੀ ਬੇਇੱਜ਼ਤੀ ਹੋਈ ਹੈ, ਉਸ ਨੂੰ ਨਾ ਸਹਾਰਦਿਆਂ ਹੋਏ ਇਸ ਵੱਲੋਂ ਰੇਲ ਗੱਡੀ ਦੇ ਹੇਠਾਂ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਫਿਲਹਾਲ ਜਿਹੜੇ ਘਰ ਦੇ ਹੈ ਉਹ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਜਿੱਥੇ ਇੱਕ ਜਵਾਨ ਮੁੰਡਾ ਰੇਲ ਗੱਡੀ ਥੱਲੇ ਆ ਕੇ ਆਪਣੀ ਖੁਦਕੁਸ਼ੀ ਕਰ ਲੈਂਦਾ ਹੈ ਅਤੇ ਉਸ ਤੋਂ ਬਾਅਦ ਮਾਪਿਆਂ ਦੇ ਸਿਰਾਂ ਉੱਤੇ, ਕਿਉਂਕਿ ਬਜ਼ੁਰਗ ਮਾਪੇ ਨੇ, ਉਹਨਾਂ ਦੇ ਸਿਰ ਉੱਤੇ ਦੁੱਖਾਂ ਦਾ ਇਹ ਪਹਾੜ ਟੁੱਟ ਗਿਆ। ਫਿਲਹਾਲ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ, ਸੁਣ ਲੈਂਦੇ।
ਇਹ ਉਹਨਾਂ ਦੇ ਮੁੰਡੇ ਨੇ ਨਸ਼ਾ ਮੰਗਾਇਆ ਸੀ, ਇਹਨੇ ਲਿਆ ਕੇ ਦੇਤਾ। ਸਾਨੂੰ ਕੀ ਪਤਾ ਸੀਗਾ, ਅਸੀਂ ਕੱਲ ਪੰਚਾਇਤ 'ਚ ਨਿਬੜ ਗਈ ਤੀ ਵੀ ਭਈ ਅਸੀਂ ਆਪਦੇ ਨੂੰ ਪੁੱਛ ਲਾਂਗੇ ਵੀ ਕਿਤੋਂ ਲਿਆ ਕੇ ਦਿੱਤਾ, ਚੱਲ ਉਹਨੂੰ ਫੜਵਾ ਦਾਂਗੇ। ਇਹਨਾਂ ਨੇ ਸਾਡੀ ਗੱਲ, ਅਸੀਂ ਪੈਰੀ ਪੱਗਾਂ ਧਰਤੀਆਂ ਗੱਲ ਜਦੋਂ ਪੰਚਾਇਤ 'ਚ ਕੱਲ ਨਿਬੜ ਗਈ, ਅੱਜ ਇਹਨਾਂ ਨੇ ਫੇਰ ਇਕੱਠ ਕਰ ਲਿਆ ਪਿੰਡ 'ਚ।
ਕਿਹਨੇ ਇਕੱਠ ਕੀਤਾ?
ਇਹਨਾਂ ਨੇ, ਜਿਨ੍ਹਾਂ ਨੇ ਫੜਵਾਇਆ ਸੀਗਾ।
ਕੀ ਨਾਮ ਹੈ ਉਹਨਾਂ ਦਾ?
ਰਾਜੂ ਸਿੰਘ।
ਅੱਛਾ, ਕੀ ਗੱਲ ਹੋਈ ਉਸ ਤੋਂ ਬਾਅਦ ਫਿਰ?
ਤੇ ਉਹਨਾਂ ਨੇ ਪੰਚਾਇਤ 'ਚ ਇਹੀ ਗੱਲ ਕਹੀ ਆ, ਕਹਿੰਦੇ ਕੋਚੀ ਨੂੰ ਸੱਦੋ ਜਗਤਾਰ ਸਿੰਘ ਨੂੰ। ਇਹਦਾ ਪਾਪਾ ਗਿਆ ਨਹੀਂ। ਫਿਰ ਅਸੀਂ ਆਪਦੇ ਮੁੰਡੇ ਨੂੰ ਵੀ ਝਿੜਕਿਆ ਘਰੇ ਵੀ ਐ ਕਰਦੇ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੁੰਦੇ, ਵੀ ਚੱਲ ਅਸੀਂ ਕਹਿਤਾ। ਉਹ ਕਹਿੰਦਾ ਚੱਲ ਕੋਈ ਨਹੀਂ, ਅੱਗੇ ਤੋਂ ਮੈਂ ਨਾ ਕਰੂੰਗਾ, ਵੀ ਜੀਤੋਂ ਲਿਆਂਦਾ ਸੀ ਉਹਨੂੰ ਫੜਵਾ ਦਾਂਗੇ। ਹੈਂ ਇਹਨਾਂ ਨੇ ਭਾਈ ਇਕੱਠ ਕਰਕੇ ਫੇਰ ਕਹਿਤਾ ਵੀ ਅਸੀਂ ਕੋਚੀ ਨੂੰ ਸੱਦੋ। ਇਹਨਾਂ ਨੇ ਫਿਰ ਉੱਥੇ ਗੱਲਬਾਤ ਕਰੀ ਹੋਣੀ, ਇਹ ਘਾਬਰ ਗਿਆ ਕੇ ਘਰੇ, ਕਹਿੰਦਾ ਵੀ ਭਾਈ ਤੂੰ ਐਂ ਕਰਤਾ, ਮੇਰੀ ਬੇਇੱਜ਼ਤੀ ਕਰਵਾਤੀ। ਮੁੰਡੇ ਨੇ ਹਰਖ ਚ ਭਈ ਇਹਨਾਂ ਨੇ ਐਂ ਕਰਤਾ, ਬਸ ਇਹਨਾਂ ਦੇ ਹੱਥੋਂ ਮਰਿਆ ਬਸ ਮੇਰਾ ਪੁੱਤ ਤਾਂ, ਇਹਨਾਂ ਨਹੀਂ ਮਰਵਾਇਆ ਮੇਰਾ ਪੁੱਤ।
ਮੇਰਾ ਭਰਾ ਸੀ, ਉਹ ਕਿਸੇ ਗਲਤ ਸੰਗਤ ਦੇ ਵਿੱਚ ਰਲ ਕੇ ਨਸ਼ਾ ਕਰਦਾ ਸੀ ਜੀ, ਜੋ ਕਿ ਮਨਦੀਪ ਸਿੰਘ ਹੈ ਜੀ, ਸਾਡੇ ਪਿੰਡ ਪੱਪੂ ਸਿੰਘ ਦਾ ਮੁੰਡਾ ਜੀ, ਉਹਦੇ ਨਾਲ ਰਲ ਕੇ ਨਸ਼ਾ ਕਰਦਾ ਸੀ ਜੀ, ਜੋ ਕਿ ਉਸ ਦੇ ਤਾਏ ਦੇ ਮੁੰਡੇ ਨੂੰ ਰਾਜੂ ਸਿੰਘ ਬਲਕਰਨ ਸਿੰਘ ਨੂੰ ਜੀ ਪਤਾ ਲੱਗਿਆ ਤੇ ਉਸ ਨੇ ਜੀ ਮਤਲਬ ਮੇਰੇ ਡੈਡੀ ਨੂੰ ਬੁਲਾ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ, ਜਿਸ ਵਿੱਚ ਮੇਰੇ ਡੈਡੀ ਨੇ ਉਸ ਨੂੰ ਕਿਹਾ ਗਿਆ ਵੀ ਮੈਂ ਆਪਣੇ ਪੁੱਤ ਦੀ ਤਰਫੋਂ ਮਾਫੀ ਮੰਗਦਾ, ਵੀ ਇਸ ਤੋਂ ਬਾਅਦ ਵੀ ਜੇ ਕੋਈ ਵੀ ਗਲਤੀ ਕਰੂਗਾ ਵੀ ਜੋ ਵੀ ਤੁਹਾਡੀ ਕਾਰਵਾਈ ਬਣਦੀ ਹੋਊ ਤੁਸੀਂ ਜ਼ਰੂਰ ਕਰਿਓ। ਉਸ ਤੋਂ ਬਾਅਦ ਉਸਨੇ ਜੀ ਫਿਰ ਦੁਬਾਰਾ ਮੇਰੇ ਡੈਡੀ ਨੂੰ 2-3 ਵਾਰ ਬੁਲਾ ਕੇ ਬੇਇੱਜ਼ਤੀ ਕੀਤੀ ਗਈ। ਬੇਇੱਜ਼ਤੀ ਕੀਤੀ, ਉਸ ਵਜ੍ਹਾ ਕਾਰਨ ਜੋ ਮੇਰਾ ਭਰਾ ਤੇ ਉਹ ਸਾਰਾ ਦਿਨ ਰੋਂਦਾ ਰਿਹਾ ਵੀ ਮੈਂ ਆਪਣੇ ਡੈਡੀ ਦੀ ਬੇਇੱਜ਼ਤੀ ਕਰਾ ਦਿੱਤੀ, ਜੋ ਕਿ ਉਹ ਰੇਲਵੇ ਸਟੇਸ਼ਨ ਨਰਿੰਦਰਪੁਰਾ ਤੇ ਆਪਣੇ ਮੋਬਾਈਲ ਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਰਾਜੂ ਸਿੰਘ ਬਲਕਰਨ ਸਿੰਘ ਉਰਫ ਰਾਜੂ ਸਿੰਘ ਬਰਨਾਲਾ, ਉਹਨਾਂ ਦਾ ਨਾਮ ਲੈ ਰਿਹਾ ਕਿ ਉਹਨਾਂ ਤੋਂ ਤੰਗ ਆ ਕੇ ਮੈਂ ਖੁਦਕੁਸ਼ੀ ਕਰਨ ਲੱਗਿਆ। ਮੇਰੀ ਬੇਨਤੀ ਇਹੀ ਹੈ ਜੀ ਸਰਕਾਰ ਨੂੰ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਸਕੇ।
ਇਹ ਨਸ਼ਾ ਨੁਸ਼ਾ ਕਦੋਂ ਤੋਂ ਕਰਦਾ ਸੀਗਾ?
ਨਸ਼ਾ ਜੀ ਸਾਨੂੰ ਤਾਂ ਹੈ ਇਹਦੀ ਪਹਿਲੀ ਸ਼ਿਕਾਇਤ ਸੀ ਜੀ, ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਜੀ, ਇਹਦੀ ਪਹਿਲੀ ਸ਼ਿਕਾਇਤ ਆਈ ਸੀ ਜੀ, ਕੋਈ ਪਹਿਲਾਂ ਪਤਾ ਨਹੀਂ ਸੀ ਜੀ ਸਾਨੂੰ ਇਹਦੇ ਬਾਰੇ।
ਨਸ਼ਾ ਕਾਹਦਾ ਕਰਦਾ ਸੀ? ਕਿਹੜਾ ਨਸ਼ਾ ਕਰਦੇ ਸੀ?
ਨਸ਼ਾ ਜੀ ਚਿੱਟਾ।
ਲੈ ਕੇ ਕਿੱਥੋਂ ਆਉਂਦੇ ਸੀ?
ਲੈ ਕੇ ਤਾਂ ਪਤਾ ਨਹੀਂ ਜੀ, ਇਹ ਦੋਨੇ ਹੀ ਸੀਗੇ ਜੀ, ਜੋ ਮਨਦੀਪ ਸਿੰਘ ਹੈ ਤੇ ਇਹ ਦੋਨੇ ਹੀ ਰਲ ਕੇ ਲੈ ਕੇ ਆਉਂਦੇ ਸੀਗੇ। ਮੇਰਾ ਭਰਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਜੋ ਮਨਦੀਪ ਸਿੰਘ ਆ ਉਹ ਫਾਇਰ ਬ੍ਰਿਗੇਡ 'ਚ ਲੱਗਿਆ ਹੋਇਆ ਜੀ ਮਾਨਸਾ, ਤੇ ਉਸਨੇ ਪੈਸੇ ਦਿੱਤੇ ਵੀ ਤੂੰ ਲੈ ਆ, ਆਪਾਂ ਦੋਨੇ ਅੱਧੋ ਅੱਧ ਲਾ ਲਾਂਗੇ ਜੀ। ਉਸਨੇ ਪੈਸੇ ਦਿੱਤੇ, ਉਹਨਾਂ ਦੇ ਖੇਤ ਬੈਠ ਕੇ ਹੀ ਲਾਇਆ ਜੀ।
ਮਸਲਾ ਜੀ ਦੇਖੋ, ਕੱਲ ਮੈਨੂੰ ਇਹਨਾਂ ਨੇ ਰਾਜੂ ਸਿੰਘ ਨੇ ਫੋਨ ਕਰਿਆ ਜੀ, ਕਹਿੰਦਾ ਵੀ ਉਰੇ ਆ, ਕੰਮ ਆ ਕੋਈ ਜ਼ਰੂਰੀ। ਗੋਲਡੀ ਡਾਕਟਰ ਦੀ ਦੁਕਾਨ ਸੀ ਜੀ, ਉੱਥੇ ਦਾ ਇਹਨਾਂ ਨੇ ਕੋਈ ਸਰਪੰਚ ਨਹੀਂ ਸੀ, ਕੋਈ ਮੈਂਬਰ ਨਹੀਂ ਸੀਗਾ ਜੀ, ਡਾਕਟਰ ਆਪ ਦੀ ਗੋਲਡੀ। ਇਹਨਾਂ ਨੇ ਦੋਨਾਂ ਨੇ ਰਲ ਕੇ ਹੋ ਸਕਦਾ ਗਾ ਵੀ ਉਹ ਤੇ ਦੋਸ਼ ਲਾ ਗਿਆ ਹੋਵੇ ਨਸ਼ੇ ਦਾ, ਵਿੱਚੋਂ ਗੱਲ ਕੋਈ ਹੋਰ ਹੋਵੇ ਜੀ। ਤੇ ਉੱਥੇ ਮੈਂ ਇਹਨਾਂ ਤੋਂ ਫਿਰ ਵੀ ਮਾਫੀ ਮੰਗੀ, ਮਹਾ ਵੀ ਮੈਨੂੰ ਮਾਫ ਕਰ ਦਿਓ, ਇਹ ਗੱਲ ਆ ਵੀ ਮੈਨੂੰ ਮਾਫ ਕਰ ਦਿਓ, ਵੀ ਚਲੋ ਉਹਦੀ ਕਰੀ ਮੈਂ ਭੋਗ ਲਾਵਾਂ। ਫਿਰ ਉਦੋਂ ਬਾਅਦ ਜੀ ਮੈਂ ਇਹਨਾਂ ਨੂੰ ਇਹ ਗੱਲ ਆਖੀ, ਮਹਾ ਵੀ ਦੇਖਾ ਮੇਰੀ ਧੀ ਰੁਲ ਜੂ ਜੇ ਅੱਜ ਤੁਸੀਂ ਚੁਕਾਉਂਦੇ ਹੋ, ਜਿਹੜੀ ਮੇਰੀ ਨੂੰਹ ਹੈ ਉਹਦੇ ਸਿਰ ਤੇ ਪਿਓ ਨਹੀਂ ਹੈਗਾ ਜੀ, ਸਿਰ ਤੇ ਮਾਂ ਨੀ। ਵੀ ਮਾਂ ਨਾ ਤੁਸੀਂ ਉਹਦੇ ਕੰਨੀ ਸੋਚ ਲਓ, ਪਰ ਇਹਨਾਂ ਨੇ ਕੁਝ ਨਹੀਂ ਸੋਚਿਆ ਜੀ। ਫਿਰ ਉਦੋਂ ਬਾਅਦ ਆਥਣੇ ਫੇਰ ਆ ਇਹਨਾਂ ਨੇ ਮੈਨੂੰ ਸਰਪੰਚ ਦੇ ਘਰੇ ਸੱਦ ਕੇ ਜੀ, ਉੱਥੇ ਤਾਂ ਮੇਰੇ ਘਰ ਵਾਲੀ ਨੇ ਵੀ ਆਖਿਆ, ਮੇਰੀ ਵੱਡੀ ਨੂੰਹ ਨੇ ਵੀ ਆਖਿਆ ਵੀ ਅਸੀਂ ਤੁਹਾਡੇ ਪੈਰੀ ਚੁੰਨੀਆਂ ਧਰਦਾ। ਮੈਂ ਵੀ ਇਹ ਗੱਲ ਆਖੀ ਵੀ ਰਾਜੂ ਮੈਂ ਪੈਰੀ ਪੱਗ ਧਰਦਾ ਵਾਂ, ਵੀ ਮਹਾ ਮੇਰੀ ਅੱਜ ਇੱਜ਼ਤ ਰੱਖਦੇ, ਗਾਹਾਂ ਵਾਸਤੇ ਜੇ ਤੁਹਾਨੂੰ ਇਹ ਕੰਮ ਕਰਦਾ ਮਿਲ ਗਿਆ ਦੋਨੇ ਲੱਤਾਂ ਤੋੜ ਦਿਓ। ਮੇਰੇ ਪਰਿਵਾਰ ਦੇ ਬੰਦੇ ਨੇ ਜੇ ਤੁਹਾਨੂੰ ਐਂ ਵੀ ਕਹਿਤਾ ਵੀ ਆ ਤੂੰ ਕੀ ਕਿਹਾ ਸੀ ਵੀ ਅੱਜ ਤੇਰੇ ਪਰਿਵਾਰ ਦਾ ਬੰਦਾ ਕੀ ਕਰ ਰਿਹਾ, ਮਹਾ ਮੈਂ ਸਾਰੀ ਉਮਰ ਤੁਹਾਡਾ ਦੇਣਦਾਰ ਹਾਂ। ਲਓ ਜੀ, ਫੇਰ ਕਹਿੰਦੇ ਵੀ ਠੀਕ ਆ, ਪੰਚਾਇਤ ਪੰਚਾਇਤ ਚ ਕੀ ਗੱਲ ਹੋਈ ਆ, ਵੀ ਅਸੀਂ ਪੰਚਾਇਤ ਚ ਹੀ ਰੱਖਾਂਗੇ, ਬਾਹਰ ਨਹੀਂ ਗੱਲ ਕੱਢਦੇ। ਇਹਨਾਂ ਨੇ ਜੀ ਤੜਕੇ ਫੇਰ ਕਹਿੰਦੇ ਵੀ ਇਹ ਕਿ ਮੈਂ ਗਿਆ ਹੋਇਆ ਸੀਗਾ ਜੀ ਮਾਨਸਾ, ਮਾਨਸਾ ਤੋਂ ਮੈਂ ਆਇਆ, ਮੈਨੂੰ ਸਰਪੰਚ ਤੋਂ ਫੋਨ ਕਰਾਇਆ ਜੀ ਇਹਨੇ, ਇਹ ਰਾਜੂ ਨੇ। ਉਵੇਂ ਇੱਕ ਵਾਰੀ ਮੈਨੂੰ ਸਰਪੰਚ ਸੁਣੀ ਗਿਆ, ਉਹਨੇ ਓਕੇ ਕਰਕੇ ਤੇ ਜੀ ਫੋਨ। ਸਰਪੰਚ ਕਹਿੰਦਾ ਵੀ ਆਪਾਂ ਕਹਿੰਦਾ ਕਿਉਂ ਉਹਨੂੰ ਸੱਦਦੇ ਹੋ, ਕਹਿੰਦਾ ਕਿਉਂ ਉਹਦਾ ਘਰ ਉਜਾੜਦੇ ਹੋ ਤੁਸੀਂ, ਉਹਨੂੰ ਨਾ ਸੱਦੋ। ਕਹਿੰਦਾ ਵੀ ਨਾ, ਰਾਜੂ ਮੈਨੂੰ ਬੋਲਦਾ ਸੁਣੀ ਗਿਆ ਜੀ ਉਹ ਇੱਕ ਵਾਰੀ, ਕਹਿੰਦਾ ਵੀ ਉਹਨੂੰ ਸੱਦੋ ਉਰੇ ਸੱਦੋ। ਜਦੋਂ ਮੈਂ ਵਗ ਗਿਆ ਜੀ ਉੱਥੇ, ਮੇਰਾ ਮਨ ਭਰਿਆ ਆ ਵੀ ਮੇਰੀ ਕੱਲ ਦੀ ਬੇਇੱਜ਼ਤੀ ਰੋਲੀ ਜਾਂਦੇ ਆ ਮੈਨੂੰ, ਕਿਤੇ ਕਿਤੇ ਸੱਦਦੇ ਆ, ਕਦੇ ਕਿਤੇ ਸੱਦਦੇ ਆ। ਵੀ ਅੱਜ ਸਾਰੇ ਪਿੰਡ ਦੇ ਸਾਹਮਣੇ ਜਦੋਂ ਸੱਦਿਆ ਜੀ ਮੈਨੂੰ ਇਹਨਾਂ ਨੇ, ਮੈਂ ਇਹੀ ਗੱਲ ਆਖੀ, ਮੈਂ ਕਿਹਾ ਮੇਰਾ ਮੂੰਹ ਕਾਲਾ ਕਰ ਲਓ, ਜੇ ਕੋਈ ਕੱਚ ਰਹਿੰਦੀ ਆ ਗਲ 'ਚ ਪਾ ਲਓ ਮੇਰੇ ਛਿੱਤਰਾਂ ਦਾ ਹਾਰ ਆ, ਨਾਲੇ ਪਾ ਲਓ ਮੇਰੇ ਮੁੰਡੇ ਦੇ, ਨਾਲੇ ਉਹਦਾ ਮੂੰਹ ਕਾਲਾ ਕਰ ਲਓ, ਵੀ ਸਾਨੂੰ ਗਲੀ ਗਲੀ ਫੇਰ ਲਓ। ਲਓ ਜੀ, ਫੇਰ ਇਹਨਾਂ ਨੇ ਉੱਥੇ ਮੈਂ ਆਖਿਆ, ਮਹਾ ਮੈਂ ਮਰ ਜਾਣਾ ਰਾਜੂ ਕੁਛ ਖਾ ਕੇ, ਜ਼ਹਿਰ ਖਾ ਕੇ। ਕਹਿੰਦਾ ਜ਼ਹਿਰਾਂ ਤਾਂ ਕਹਿੰਦਾ ਸਾਡੇ ਕੋਲੇ ਕੋਠਿਆਂ 'ਚ ਵੀ ਪਈਆਂ ਨੇ, ਕਹਿੰਦਾ ਤੂੰ ਨਹੀਂ ਖਾ ਸਕਦਾ ਕਹਿੰਦਾ। ਤੇ ਮੈਂ ਆ ਕੇ ਆਪਦੇ ਬੇਟੇ ਨੂੰ ਜਦੋਂ ਕਿਹਾ, ਮਹਾ ਪੁੱਤ, ਮਹਾ ਅੱਜ ਫੇਰ ਮਹਾ ਮੇਰੀ ਸੱਦ ਕੇ ਬੇਇੱਜ਼ਤੀ ਕਰੀ। ਕਹਿੰਦਾ ਪਾਪਾ ਕੋਈ ਨਹੀਂ। ਮਹਾ ਕੋਈ ਗੱਲ ਨਹੀਂ, ਹੁਣ ਤੂੰ ਚੀਪੀ ਨਾ, ਮਹਾ ਭਾਵੇਂ ਦੀ ਪਰਚਾ ਕਰਾ ਦੇਣ। ਮੈਂ ਇਹ ਗੱਲ ਕਹਿਤੀ ਉਹਨਾਂ ਨੂੰ, ਮਹਾ ਭਾਵੇਂ ਦੀ ਮੇਰੇ ਮੁੰਡੇ ਤੇ ਤੁਸੀਂ ਪਰਚਾ ਕਰਾ ਦਿਓ। ਜਦੋਂ ਹੁਣ ਪੰਚਾਇਤ ਟੱਟੂ ਦੀ ਰਹਿ ਗਈ ਜਾਂ ਮਹਾ ਪੰਚਾਇਤ ਇਹ ਟੱਟੂ ਦੀ ਗੱਲ ਰਹਿ ਗਈ, ਜਦੋਂ ਗੱਲ ਤੁਸੀਂ ਅੱਜ ਬਾਹਰ ਕਰੀ ਬੈਠੇ ਹੋ, ਜਾਂ ਮੈਨੂੰ ਪੰਚਾਇਤ ਚ ਨਾ ਸੱਦਦੇ, ਕਿਤੇ ਵੀ ਨਾ ਸੱਦਦੇ। ਪਰ ਫਿਰ ਜਦੋਂ ਆ ਸਾਰੇ ਪਿੰਡ ਦੇ ਵਿਚਾਲੇ ਮਹਾ ਮੈਨੂੰ ਫੇਰ ਤੂੰ ਲਈ ਖੜਾ। ਵੀ ਇਹ ਗੱਲਾਂ ਮੇਰੇ ਨਾਲ ਬਹੁਤ ਬੁਰੀਆਂ ਹੋਈਆਂ ਜੀ।
ਫੇਰ ਕੀ ਹੋਇਆ? ਫੇਰ ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਂ ਘਰੇ ਆ ਗਿਆ ਉਹਦੇ। ਮੈਂ ਜਾਣਾ ਸੀਗਾ ਬਾਹਰ ਤੇ ਭੋਗ ਤੇ ਜੀ।
ਥੋੜਾ ਡਿਟੇਲ ਚ ਬੜਾ ਲੰਬਾ ਨਾ ਕਰੋ ਜਲ ਥੋੜਾ।
ਭੋਗ ਤੇ ਜਾਣਾ ਸੀਗਾ ਜੀ, ਉੱਥੇ ਜੇ ਗਏ ਨੂੰ ਮੈਨੂੰ ਫਿਰ ਨਾ ਮੈਂ ਘਰੋਂ ਕਹਿ ਗਿਆ ਮੁੰਡੇ ਨੂੰ, ਮੈਂ ਕਿਹਾ ਜੀ ਐਂ ਕਰਕੇ ਭਈ ਮਹਾਂ ਪੁੱਤ ਮੇਰੀ ਫੇਰ ਬੇਇੱਜ਼ਤੀ, ਮੇਰਾ ਰੋਣ ਨਿਕਲ ਗਿਆ ਮੁੰਡੇ ਕੋਲੇ। ਉਹ ਮੇਰਾ ਹਾਲ ਦੇਖ ਕੇ।